ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ ਜੀ। ਬਹੁਤ ਹੀ ਜਿਹੜੀ ਰੈਸਪੀ ਬਣਾਵਾਂਗੇ, ਉਹ ਬਹੁਤ ਹੀ ਵਧੀਆ ਨਾਸ਼ਤਾ ਬਣਾਵਾਂਗੇ ਇੱਕ। ਇਹ ਨਾਸ਼ਤਾ ਬੱਚਿਆਂ ਦੇ ਟਿਫਨ 'ਚ ਵੀ ਪੈਕ ਕਰਕੇ ਦੇ ਸਕਦੇ ਹਾਂ। ਅਨੋਖੇ ਤਰੀਕੇ ਦੇ ਨਾਸ਼ਤਾ ਹੀ ਹੋਏਗਾ ਇਹ, ਬਣਾਉਂਦੇ ਹਾਂ ਆਪਾਂ ਤੇ ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਨਾਲ ਬਣ ਜਾਂਦਾ। ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਨਾਸ਼ਤਾ ਜਿਹੜਾ ਬਣਾਵਾਂਗੇ ਜੀ, ਆਪਾਂ ਸੂਜੀ ਦਾ ਬਣਾਵਾਂਗੇ। ਇੱਕ ਕੌਲੀ ਸੂਜੀ ਦੀ ਲੈਤੀ ਆਪਾਂ ਨੇ, ਬਰੀਕ ਵਾਲੀ ਸੂਜੀ ਹੈ। ਤੇ ਆਪਾਂ ਇਸੇ ਕੋਈ ਵੀ ਤੁਸੀਂ ਭਾਂਡਾ ਬਰਤਨ ਲੈ ਲਿਓ, ਉਹੀ ਨਾਪ ਨਾਲ ਸਾਰਾ ਆਪਾਂ ਚੀਜ਼ਾਂ ਪਾਵਾਂਗੇ। ਇੱਕ ਕੌਲੀ ਸੂਜੀ ਦੇ ਵਿੱਚ ਪਾਵਾਂਗੇ ਆਪਾਂ 2 ਗਲਾਸ ਪਾਣੀ। ਜਿਹੜੀ ਕੌਲੀ ਨਾਲ ਸੂਜੀ ਲੈਤੀ ਸੀ ਆਪਾਂ ਨੇ, ਨਾਪੀ ਹੈ, ਉਹੀ ਕੌਲੀ ਨਾਲ ਆਪਾਂ ਪਾਣੀ ਪਾਵਾਂਗੇ ਜੀ। ਇੱਕ ਕੌਲੀ ਸੂਜੀ ਸੀ, ਦੋ ਕੌਲੀਆਂ ਆਪਾਂ ਪਾਣੀ ਦੀ ਪਾਵਾਂਗੇ। 1 ਚਮਚ ਨਮਕ ਤੇ 1 ਚਮਚ ਦੇ ਕਰੀਬ ਆਪਾਂ ਰਿਫਾਈਂਡ ਤੇਲ ਪਾਵਾਂਗੇ। ਤੁਸੀਂ ਸਰੋਂ ਦਾ ਹੀ ਪਾ ਸਕਦੇ ਹੋ ਤੇ ਡਾਲਡਾ ਹੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਚੰਗੀ ਤਰ੍ਹਾਂ ਉਬਾਲ ਆਉਣ ਤੋਂ ਬਾਅਦ ਹੀ ਫਿਰ ਆਪਾਂ ਸੂਜੀ ਪਾਵਾਂਗੇ। ਪਹਿਲਾਂ ਇਹਨਾਂ ਦੋਨੇ ਤਿੰਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਉਬਾਲੀ ਦੇ ਲਈਏ। ਲਓ ਜੀ, ਇੱਕ ਉਬਾਲ ਆ ਚੁੱਕਿਆ ਪਾਣੀ 'ਚ ਤੇ ਆਪਾਂ ਹੁਣ ਪਾਵਾਂਗੇ ਸੂਜੀ। ਸੂਜੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਅਗਰ ਆਪਾਂ ਇੱਕੋ ਦਮ ਇਕੱਠੇ ਹੀ ਪਾ ਦਾਂਗੇ ਤਾਂ ਸੂਜੀ 'ਚ ਗੱਠਾਂ ਪੈ ਜਾਣਗੀਆਂ। ਤੇ ਆਪਾਂ ਥੋੜ੍ਹਾ ਥੋੜ੍ਹਾ ਹਲਕੇ ਹਲਕੇ ਕਰਕੇ ਪਾਵਾਂਗੇ, ਜ਼ਿਆਦਾ ਨਹੀਂ, ਤੇ ਨਾਲ ਦੀ ਨਾਲ ਹਿਲਾਈ ਜਾਵਾਂਗੇ। ਸੂਜੀ ਜਿਹੜਾ ਉਹ ਪਾਣੀ ਜਲਦੀ ਸੋਖ ਲੈਂਦੀ ਹੈ ਤੇ ਆਪਾਂ ਇਹ ਸੂਜੀ ਨੂੰ ਇੰਨਾ ਪਕਾਵਾਂਗੇ, ਇੱਕ ਡੋ ਦੀ ਤਰ੍ਹਾਂ ਤਿਆਰ ਕਰਾਂਗੇ। ਦੇਖੋ, ਸੂਜੀ ਨੇ ਸਾਰਾ ਪਾਣੀ ਸੋਖ ਲਿਆ। ਚੰਗੀ ਤਰ੍ਹਾਂ ਸੂਜੀ ਨੂੰ ਪਕਾਵਾਂਗੇ। ਲਓ ਜੀ, ਦੇਖੋ, ਸੂਜੀ ਨੇ ਸਾਰਾ ਆਪਣਾ ਪਾਣੀ ਸੋਖ ਲਿਆ ਤੇ ਇੱਕ ਡੋ ਦੀ ਤਰ੍ਹਾਂ ਤਿਆਰ ਹੋ ਗਿਆ। ਤੇ ਬਾਕੀ ਜਿਹੜਾ ਥੋੜ੍ਹਾ ਬਹੁਤ ਰਹਿੰਦੀ ਹੈ ਸੂਜੀ ਸੈੱਟ ਹੋਣੀ, ਉਹ ਠੰਡੀ ਹੋ ਕੇ ਉਹ ਆਪਣੇ ਆਪ ਹੋ ਜਾਏਗੀ। ਗੈਸ ਕਰ ਦਾਂਗੇ ਬੰਦ ਤੇ ਆਪਾਂ ਇਹਨੂੰ ਅਲੱਗ ਬਰਤਨ 'ਚ ਕੱਢ ਲਾਂਗੇ। ਲਓ, ਸੂਜੀ ਨੂੰ ਆਪਾਂ ਅਲੱਗ ਬਰਤਨ 'ਚ ਕੱਢ ਲਿਆ ਤੇ ਇਹਨੂੰ ਠੰਡੇ ਹੋਣ ਲਈ ਆਪਾਂ 10-15 ਮਿੰਟ ਐਵੇਂ ਰੱਖ ਦਾਂਗੇ। ਜੇ ਆਪਾਂ ਨੂੰ ਥੋੜ੍ਹੀ ਜ਼ਿਆਦਾ ਜਲਦੀ ਹੈ ਤਾਂ ਆਪਾਂ ਪੱਖੇ ਹੇਠਾਂ ਰੱਖ ਦਾਂਗੇ, ਵੈਸੇ ਆਪਣੇ ਆਪ ਸੈੱਟ ਹੋ ਜਾਏਗੀ, 10 ਕੁ ਮਿੰਟਾਂ ਤੱਕ ਬਿਲਕੁਲ ਠੰਡੀ ਹੋ ਜਾਏਗੀ। ਤੇ ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ ਤੇ ਆਪਾਂ ਦੂਜੀ ਤਿਆਰੀ ਕਰਦੇ ਹਾਂ। ਇੱਕ ਕੌਲੀ ਆਪਾਂ ਬੇਸਣ ਲੈਤਾ ਸੀ। ਨਾਪ ਦਾ ਤੁਸੀਂ ਧਿਆਨ ਰੱਖ ਲਿਓ, ਜਿਹੜੀ ਚੀਜ਼ ਨੂੰ ਇੱਕ ਵਾਰੀ ਨਾਪ ਜੇ ਆਪਾਂ ਬਣਾਉਣ ਲੱਗੇ, ਮਤਲਬ ਕਿ ਹਰ ਚੀਜ਼ ਤੁਸੀਂ ਉਸੇ ਨਾਪ ਨਾਲ ਬਣਾਇਓ। ਤੇ ਬੇਸਣ ਦੇ ਵਿੱਚ ਆਪਾਂ ਪਾਵਾਂਗੇ ਨਮਕ 1 ਛੋਟਾ ਚਮਚ, ਕਿਉਂਕਿ ਨਮਕ ਆਪਾਂ ਸੂਜੀ 'ਚ ਵੀ ਪਾਇਆ। ਅੱਧਾ ਕੁ ਚਮਚ ਲਾਲ ਮਿਰਚ। ਅਗਰ ਤੁਹਾਡੇ ਕੋਲ ਹਰੀਆਂ ਮਿਰਚਾਂ, ਮਤਲਬ ਕਿ ਤੁਹਾਡੇ ਬੱਚੇ ਖਾ ਸਕਣ, ਤੁਸੀਂ ਖਾ ਸਕੋ, ਤਾਂ ਹਰੀਆਂ ਮਿਰਚਾਂ ਹੀ ਪਾ ਦਿਓ, ਲਾਲ ਮਿਰਚਾਂ ਜਿਹੜਾ ਸਕਿਪ ਕਰ ਦਿਓ। ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ, ਅੱਧੇ ਚਮਚ ਤੋਂ ਵੀ ਘੱਟ ਥੋੜ੍ਹਾ ਜਿਹਾ ਹਲਦੀ ਪਾਵਾਂਗੇ। ਆਪਾਂ ਜਿਵੇਂ ਜਿਹੜੇ ਬੇਸਨ ਦੀ ਰੈਸਿਪੀ ਬਣਾਉਣੀ ਹੈ, ਜਮੈਣ ਹਮੇਸ਼ਾ ਬੇਸਨ 'ਚ ਪਾਉਣੀ ਚਾਹੀਦੀ ਹੈ, ਕਿਉਂਕਿ ਜਦ ਇਹ ਨਾ ਗੈਸ ਵਗੈਰਾ ਨਹੀਂ ਬਣਦੀ। ਤੇ ਆ ਜਮੈਣ ਨੂੰ ਚੰਗੀ ਤਰ੍ਹਾਂ ਆਪਾਂ ਮਲ ਕੇ ਤੇ ਆਪਾਂ ਬੇਸਨ ਦੇ ਵਿੱਚ ਪਾਉਣੀ ਹੈ। ਤੇ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਿੰਗ, ਅੱਧੇ ਚਮਚ ਤੋਂ ਵੀ ਘੱਟ। 1 ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਚਾਟ ਮਸਾਲਾ, 1 ਚਮਚ ਆਪਾਂ ਆਮਚੂਰ ਪਾਊਡਰ ਪਾਵਾਂਗੇ। ਇਹਨਾਂ ਸਾਰਿਆਂ ਨੂੰ ਆਪਾਂ ਕਰਾਂਗੇ ਮਿਕਸ। ਤੁਸੀਂ ਇਹਨਾਂ 'ਚੋਂ ਕੋਈ ਮਸਾਲਾ ਜੇ ਸਕਿਪ ਕਰਨਾ ਚਾਹੋ ਤਾਂ ਬੇਸ਼ੱਕ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਲੋ ਜੀ, ਸਾਰੇ ਮਸਾਲੇ ਬੇਸਨ ਦੇ ਚੰਗੀ ਤਰ੍ਹਾਂ ਮਿਕਸ ਕਰ ਲਏ ਤੇ ਆਪਾਂ ਹੁਣ ਪਾਵਾਂਗੇ ਪਾਲਕ ਦੇ ਪੱਤੇ। ਤੁਸੀਂ ਧਨੀਆ ਵੀ ਪਾ ਸਕਦੇ ਹੋ, ਔਰ ਅਗਰ ਤੁਹਾਡੇ ਕੋਲ ਹਰੇ ਪਿਆਜ਼ ਦੇ ਹੋਣ, ਮਤਲਬ ਕਿ ਉੱਪਰੋਂ ਪਲੰਬਲਾਂ ਜਿਹੀਆਂ ਹਰੇ ਪਿਆਜ਼, ਉਹ ਵੀ ਪਾ ਸਕਦੇ ਹੋ। ਤੇ ਆਪਾਂ ਧਨੀਆ ਪਾਵਾਂਗੇ, ਸੌਰੀ, ਪਾਲਕ ਹਾਫ। ਪਾਲਕ ਪਾਉਣ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨੂੰ। ਜਿਸ ਤਰ੍ਹਾਂ ਪਕੌੜਿਆਂ ਦਾ ਬੈਟਰ ਹੁੰਦਾ, ਮਤਲਬ ਕਿ ਉਸ ਤਰ੍ਹਾਂ ਬਣਾਵਾਂਗੇ, ਜ਼ਿਆਦਾ ਪਤਲਾ ਨਹੀਂ ਤੇ ਜ਼ਿਆਦਾ ਸੰਘਣਾ ਨਹੀਂ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਸਾਰੀ ਚੀਜ਼ਾਂ ਨੂੰ, ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਮਿਕਸ ਕਰਾਂਗੇ। ਲਓ ਜੀ, ਆਪਾਂ ਦੇਖੋ ਬੈਟਰ ਇੰਨਾ ਕੁ ਰੱਖਣਾ, ਮਤਲਬ ਕਿ ਜ਼ਿਆਦਾ ਸਖਤ ਢਿੱਲਾ ਨਹੀਂ ਕਰਨਾ, ਜ਼ਿਆਦਾ ਪਾਣੀ ਪਾ ਕੇ ਤੇ ਇਹਨੂੰ ਰੱਖ ਦਾਂਗੇ ਸਾਈਡ ਤੇ, ਕਿਉਂਕਿ 10-15 ਮਿੰਟ ਇਹਨੂੰ ਸਾਈਡ ਤੇ ਰੱਖਾਂਗੇ ਤਾਂ ਜਿਹੜਾ ਪਾਲਕ ਹੈ ਆਪਣੇ ਆਪ ਪਾਣੀ ਛੱਡ ਦਿੰਦਾ। ਪਾਲਕ 'ਚ ਪਾਣੀ ਹੁੰਦਾ ਹੀ ਹੈ, ਇਸ ਕਰਕੇ ਆਪਾਂ ਪਾਣੀ ਪਹਿਲਾਂ ਘੱਟ ਪਾਇਆ। ਅਗਰ ਆਪਾਂ ਨੂੰ ਟਾਈਮ ਤੇ ਜ਼ਰੂਰਤ ਪਈ ਤਾਂ ਆਪਾਂ ਪਾ ਲਾਂਗੇ। ਲਓ ਜੀ, ਆਪਣੀ ਸੂਜੀ ਵੀ ਠੰਡੀ ਹੋ ਚੁੱਕੀ ਹੈ। ਦੇਖੋ ਹੱਥ ਲੱਗਦਾ, ਮਤਲਬ ਕਿ ਇੰਨੀ ਠੰਡੀ ਹੋ ਚੁੱਕੀ ਹੈ। ਆਪਾਂ ਇੰਨਾ ਕੁ ਕਰਨਾ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਲਣਾ। ਤੇ ਥੋੜ੍ਹਾ ਜਿਹਾ ਆਪਾਂ ਇਹ 'ਚ ਕਣਕ ਦਾ ਆਟਾ ਪਾਵਾਂਗੇ। ਲਓ ਜੀ, ਮੈਂ ਥਾਲ ਦੇ ਵਿੱਚ ਕੱਢ ਲਈ ਸੀ ਸੂਜੀ ਨੂੰ। ਚੰਗੀ ਤਰ੍ਹਾਂ ਆਪਾਂ ਇੱਕ ਡੋ ਤਰ੍ਹਾਂ ਤਿਆਰ ਕਰਨਾ ਤੇ ਆਪਾਂ 2 ਚਮਚ ਨਾ ਆਟੇ ਦੇ ਪਾਵਾਂਗੇ। ਤੇ ਆਟੇ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਗੁੰਨਾਂਗੇ, ਜਿਵੇਂ ਆਪਾਂ ਕਣਕ ਦਾ ਆਟਾ ਗੁੰਨਦੇ ਆ, ਇਸ ਤਰ੍ਹਾਂ ਪੇੜਾ ਇੱਕ ਚੰਗੀ ਤਰ੍ਹਾਂ ਬਿਲਕੁਲ ਡੋ ਤਿਆਰ ਕਰਾਂਗੇ। ਅਗਰ ਆਟਾ ਥੋੜ੍ਹਾ ਜਿਹਾ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ।
ਲਓ ਜੀ, ਆਪਾਂ 3 ਚਮਚ ਆਟੇ ਦੇ ਲੱਗੇ ਨੇ ਤੇ ਕੋਈ ਵੀ ਪਹਿਚਾਣ ਨਹੀਂ ਸਕਦਾ ਵੀ ਇਹ ਕਣਕ ਦਾ ਆਟੇ ਨਾਲ ਗੁੰਨਿਆ, ਕਣਕ ਦਾ ਆਟਾ ਗੁੰਨਿਆ ਜਾਂ ਸੂਜੀ ਦਾ। ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਗੁੰਨਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਥੋੜਾ ਜਿਹਾ ਰਿਫਾਈਂਡ ਤੇਲ ਹੱਥਾਂ ਤੇ ਲਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਫੇਰ ਦੇਵਾਂਗੇ, ਮੁੱਕੀ ਦੇਵਾਂਗੇ। ਇੱਕਦਮ ਸਮੂਥ ਜਿਹਾ ਬਣਾਵਾਂਗੇ ਆਟਾ। ਲੋ ਜੀ, ਇੱਧਰ ਆਟਾ ਵੀ ਆਪਣਾ ਸੂਜੀ ਦਾ ਤਿਆਰ ਹੋ ਗਿਆ ਤੇ ਇੱਧਰ ਆਪਣਾ ਦੇਖੋ ਇਹ ਜਿਹੜਾ ਪੇਸਟ ਸੀ ਇਹ ਵੀ ਤਿਆਰ ਹੋ ਗਿਆ। ਇਹ 'ਚ ਆਪਾਂ ਹੁਣ ਇੱਕ ਚੀਜ਼ ਹੋਰ ਪਾਵਾਂਗੇ, ਲਸਣ ਅਦਰਕ ਦਾ ਪੇਸਟ। ਅਗਰ ਤੁਸੀਂ ਨਹੀਂ ਪਸੰਦ ਕਰਦੇ ਤਾਂ ਇਕੱਲੇ ਲਸਣ ਦਾ ਪੇਸਟ ਪਾ ਸਕਦੇ ਹੋ, ਤੇ ਆਪਾਂ ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ, ਮਤਲਬ ਕਿ ਅੱਧਾ ਕੁ ਚਮਚ ਸਮਝੋ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜਾ ਜਿਹਾ ਫਲੇਵਰ ਨਾ ਬਹੁਤ ਹੀ ਵਧੀਆ ਆਉਂਦਾ ਇਹਦੇ ਨਾਲ। ਲੋ ਜੀ, ਲਸਣ ਅਦਰਕ ਦਾ ਪੇਸਟ ਪਾ ਕੇ ਵੀ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਹਨੂੰ ਆਪਾਂ ਰੱਖ ਦਾਂਗੇ ਇੱਧਰ ਸਾਈਡ ਤੇ। ਤੇ ਜਿਹੜਾ ਆਟਾ ਸੀ ਆਪਣਾ ਸੂਜੀ ਦਾ, ਇਹਨੂੰ ਆਪਾਂ ਦੋ ਪਾਰਟ 'ਚ ਵੰਡਾਂਗੇ ਤੇ ਇਹਨੂੰ ਇੱਕ ਸਾਈਡ ਨੂੰ ਇੱਥੇ ਰੱਖ ਦਾਂਗੇ ਤੇ ਇੱਕ ਸਾਈਡ ਦਾ ਨਾ ਮੋਟਾ ਜਿਹਾ ਪੇੜਾ ਬਣਾਵਾਂਗੇ ਆਪਾਂ। ਲਓ ਜੀ, ਆਪਾਂ ਪੇੜੇ ਨੂੰ ਚੰਗੀ ਤਰ੍ਹਾਂ ਬਣਾ ਲਿਆ ਦੇਖੋ, ਤੇ ਥੋੜਾ ਸੁੱਕਾ ਆਟਾ ਲਗਾ ਕੇ ਨਾ ਤੇ ਇਹਨੂੰ ਆਪਾਂ ਵੇਲਾਂਗੇ। ਤੁਸੀਂ ਸੂਜੀ ਦੀ ਜਗ੍ਹਾ ਕਣਕ ਦੇ ਆਟੇ ਦਾ ਵੀ ਬਣਾ ਸਕਦੇ ਹੋ ਇਹ ਨਾਸ਼ਤਾ। ਹਲਕੇ ਹਲਕੇ ਹੱਥਾਂ ਨਾਲ ਆਪਾਂ ਵੇਲਾਂਗੇ ਤੇ ਨਾ ਹੀ ਜ਼ਿਆਦਾ ਪਤਲਾ ਬਣਾਉਣਾ ਤੇ ਨਾ ਹੀ ਮੋਟਾ ਬਣਾਉਣਾ ਰੱਖਣਾ। ਇਸ ਤਰ੍ਹਾਂ ਵੇਲ ਲਾਂਗੇ ਜੀ ਆਪਾਂ, ਦੇਖੋ ਮਤਲਬ ਕਿ ਇੰਨਾ ਕੁ ਮੋਟਾ ਰੱਖਣਾ, ਠੀਕ ਹੈ। ਇਹਨੂੰ ਇਸ ਤਰ੍ਹਾਂ ਵੇਲ ਕੇ ਤੇ ਇੱਧਰ ਮੈਂ ਪਿਆਜ਼ ਲੱਤੇ ਸੀਗੇ, ਪਿਆਜ਼ ਦੇ ਲੱਛਿਆਂ ਵਾਂਗੂ ਕੱਟ ਲਏ ਬਿਲਕੁਲ ਬਰੀਕ ਬਰੀਕ, ਤੇ ਇਹਦੇ ਲੱਛੇ ਐਵੇਂ ਕਰ ਕਰਕੇ ਹੱਥ ਨਾਲ ਨਾ ਇਹ ਸਾਰੇ ਲੱਛੇ ਖੋਲ ਲਾਂਗੇ। ਇਹ ਖੋਲਣ ਤੋਂ ਬਾਅਦ ਆਪਾਂ ਥੋੜੇ ਜਿਹੇ ਪਿਆਜ਼ ਇੱਥੇ ਲੈ ਕੇ ਨਾ ਇਹਦੇ ਉੱਪਰ ਰੱਖਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਫੈਲਾ ਦਾਂਗੇ। ਥੋੜੀ ਜਿਹੀ ਸਾਈਡਾਂ ਵਾਲੇ ਸਾਈਡ ਸਾਈਡ ਨਾ ਛੱਡ ਦੇਣੀ ਆ, ਕਿਉਂਕਿ ਐਵੇਂ ਜ਼ਿਆਦਾ ਆਪਾਂ ਨਹੀਂ ਪਿਆਜ਼ ਫੈਲਾਉਣੇ। ਤੇ ਤੁਹਾਨੂੰ ਲੱਗਦਾ ਵੀ ਹੁਣ ਪਿਆਜ਼ ਨਿਕਲ ਜਾਣਗੇ, ਪਰ ਪਿਆਜ਼ ਨਹੀਂ ਨਿਕਲਦੇ। ਆਪਾਂ ਹਲਕੇ ਹਲਕੇ ਹੱਥਾਂ ਨਾਲ ਨਾ ਪਿਆਜ਼ਾਂ ਨੂੰ ਐਵੇਂ ਅੰਦਰ ਕਰ ਦਾਂਗੇ।
ਲੋ ਜੀ, ਪਿਆਜ਼ ਜਿਹੜੇ ਸੀ ਸਾਰੇ ਅੰਦਰ ਹੋ ਚੁੱਕੇ ਨੇ ਤੇ ਜਿਹੜੇ ਰਹਿ ਗਏ ਥੋੜ੍ਹੇ ਬਹੁਤ, ਕੋਈ ਚੱਕਰ ਨਹੀਂ। ਲੋ ਜੀ, ਆਪਾਂ ਪੇੜੇ ਨੂੰ ਬਿਲਕੁਲ ਕਰ ਲਿਆ, ਪਿਆਜ਼ ਬਿਲਕੁਲ ਨੀਚੇ ਲੱਪ ਲਏ ਤੇ ਇਹਦੇ 'ਚ। ਤੇ ਹੁਣ ਕੋਈ ਵੀ ਬਰਤਨ ਲੈ ਲੈਣਾ, ਕੋਈ ਡੱਬਾ ਲੈ ਲੈਣਾ, ਉਹਦੇ ਨਾਲ ਇਸ ਤਰ੍ਹਾਂ ਕਟਿੰਗ ਕਰ ਲੈਣੀ। ਤੇ ਜਿਹੜੇ ਸਾਈਡ ਵਾਲਾ ਸੀ, ਇਹਨੂੰ ਆਪਾਂ ਵਾਪਸ ਰੱਖ ਦਾਂਗੇ ਆਟੇ ਦੇ ਵਿੱਚ। ਇਸ ਤਰ੍ਹਾਂ ਪ੍ਰੈਸ ਕਰਨਾ ਚੰਗੀ ਤਰ੍ਹਾਂ, ਬਿਲਕੁਲ ਗੋਲ ਗੋਲ ਪਰਾਂਠਾ ਬਣ ਗਿਆ ਆਪਣਾ। ਤੇ ਇਹਨੂੰ ਆਪਾਂ ਹੱਥ ਤੇ ਰੱਖਾਂਗੇ। ਜਿੰਨੇ ਟਾਈਮ 'ਚ ਆਪਣਾ ਤੇਲ ਗਰਮ ਹੁੰਦਾ ਜੀ, ਤੇ ਉਹ ਆਪਾਂ ਜਿਹੜਾ ਪੇਸਟ ਸੀ ਇਹਦੇ ਉੱਪਰ ਰੱਖ ਦਾਂਗੇ ਸਾਰਾ, ਐਂ ਫੈਲਾ ਦਾਂਗੇ। ਤੁਸੀਂ ਇਹ ਪਲੇਟ 'ਚ ਵੀ ਰੱਖ ਸਕਦੇ ਹੋ। ਹੱਥ ਤੇ ਮੈਂ ਤਾਂ ਰੱਖਿਆ ਕਿ ਮੈਨੂੰ ਥੋੜ੍ਹਾ ਜਿਹਾ ਹੱਥ ਤੇ ਰੱਖਣ ਨਾਲ ਆਸਾਨੀ ਹੋ ਜਾਂਦੀ ਹੈ ਇਹਦੇ ਉੱਪਰ ਲਗਾਉਣ ਨਾਲ। ਤੇ ਚੰਗੀ ਤਰ੍ਹਾਂ ਆਪਾਂ ਬੇਸਣ ਲਗਾ ਦਾਂਗੇ। ਤੇ ਤੇਲ ਵੀ ਆਪਣਾ ਗਰਮ ਹੋ ਚੁੱਕਿਆ। ਤੇ ਬੇਸਣ ਵਾਲੀ ਸਾਈਡ ਨਾ ਤੇ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਰੱਖ ਦਾਂਗੇ ਤੇ ਆਪਾਂ ਹਲਕੇ ਹੱਥਾਂ ਨਾਲ ਨੱਪ ਦਾਂਗੇ। ਸੇਕ ਜਿਹੜਾ ਜੀ ਥੋੜ੍ਹਾ ਜਿਹਾ ਘੱਟ ਕਰ ਦੇਣਾ ਤੇ ਆਪਾਂ ਹਲਕੇ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਪ੍ਰੈਸ ਕਰਨਾ। ਤੇ ਦੇਖੋ, ਜ਼ਿਆਦਾ ਮੋਟਾ ਨਹੀਂ ਹੈਗਾ ਸੂਜੀ ਦਾ ਆਪਣਾ ਪੇੜਾ, ਕਿਉਂਕਿ ਜਿਹੜਾ ਪਿਆਜ਼ ਸੀ ਨੀਚੇ ਆਪਾਂ ਲਗਾਏ ਸੀ, ਉਹ ਦਿਖਾਈ ਦੇ ਰਹੇ ਨੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਆਪਾਂ ਨਾ ਉੱਪਰ ਤੇਲ ਲਗਾ ਦਾਂਗੇ ਹੋਰ ਇਹਦੇ ਉੱਪਰ, ਸਾਰੇ ਫੈਲਾ ਦਾਂਗੇ। ਇਹਨੂੰ ਹਲਕੇ ਹਲਕੇ ਹੱਥਾਂ ਨਾਲ ਪਕਾਵਾਂਗੇ। ਸੇਕ ਥੋੜ੍ਹਾ ਜਿਹਾ ਘੱਟ ਹੀ ਰੱਖਾਂਗੇ ਤਾਂ ਕਿ ਜਿਹੜਾ ਪੱਕ ਜੇ। ਲੋ ਜੀ, ਆਪਾਂ ਹੁਣ ਇਹਦਾ ਥੋੜ੍ਹਾ ਸਾਈਡ ਚੇਂਜ ਕਰ ਦਾਂਗੇ, ਨੀਚੋਂ ਵੀ ਪੱਕ ਚੁੱਕੇ ਬਿਲਕੁਲ। ਤੇ ਦੇਖੋ ਕਿੰਨਾ ਵਧੀਆ ਬਣਿਆ, ਤੇ ਬਿਲਕੁਲ ਵੀ ਨਹੀਂ ਕੋਈ ਟੁੱਟਿਆ, ਕਿਸੇ ਪਾਸੋਂ ਕੋਈ ਦਿਖਿਆ ਆ ਲਿਆ ਵੀ। ਤੇ ਆਪਾਂ ਇਹਦੇ ਉੱਪਰ ਵੀ ਹੁਣ ਥੋੜ੍ਹਾ ਜਿਹਾ ਸਾਈਡਾਂ ਤੇ ਆਪਾਂ ਤੇਲ ਲਗਾ ਦਾਂਗੇ, ਜ਼ਿਆਦਾ ਲਗਾਉਣ ਦੀ ਜ਼ਰੂਰਤ ਹੈ ਨਹੀਂ, ਹਲਕਾ ਜਿਹਾ ਲਗਾਵਾਂਗੇ ਤਾਂ ਕਿ ਜਿਹੜੇ ਸੂਜੀ ਦਾ ਆਪਣਾ ਉਹ ਵੀ ਪੱਕ ਜਾਏ ਚੰਗੀ ਬਿਲਕੁਲ। ਐ ਮਿਲਾ ਦਾਂਗੇ ਚੰਗੀ ਤਰ੍ਹਾਂ। ਤੇ ਸੇਕ ਥੋੜ੍ਹਾ ਜਿਹਾ ਘੱਟ ਹੀ ਰੱਖਣਾ।
ਲਓ ਜੀ, ਦੇਖੋ ਆਪਾਂ ਅਸੀਂ ਫੇਰ ਨੀਚੇ ਦੇਖ ਲਾਂਗੇ ਸਾਈਡ ਚੇਂਜ ਕਰਕੇ, ਬਿਲਕੁਲ ਸਹੀ ਹੈ। ਤੇ ਦੇਖੋ ਬਿਲਕੁਲ ਸੂਜੀ ਕੱਚੀ ਨਹੀਂ ਹੈਗੀ ਤੇ ਬਿਲਕੁਲ ਨੀਚੋਂ ਵੀ ਕਿੰਨਾ ਵਧੀਆ ਕਲਰ ਆਇਆ। ਤੇ ਇਹਨੂੰ ਰੱਖ ਦਾਂਗੇ ਸਾਈਡ ਤੇ। ਤੇ ਇਸੇ ਤਰ੍ਹਾਂ ਆਪਾਂ ਇੱਕ ਹੋਰ ਤਿਆਰ ਕਰਦੇ ਹਾਂ, ਉਹ ਵੀ ਥੋੜ੍ਹਾ ਜਿਹਾ ਆਪਾਂ ਹੋਰ ਤਰੀਕੇ ਨਾਲ ਕਰਾਂਗੇ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਲਓ ਜੀ, ਆਪਾਂ ਦੂਸਰਾ ਵੀ ਇਸੇ ਤਰ੍ਹਾਂ ਬਣਾਵਾਂਗੇ, ਪਰ ਇਹ ਥੋੜ੍ਹਾ ਜਿਹਾ ਆਪਾਂ ਇਹਦਾ ਤਰੀਕਾ ਬਦਲ ਲਾਂਗੇ, ਮਤਲਬ ਕਿ ਇਸ ਥੋੜ੍ਹਾ ਹੋਰ ਟੇਸਟ ਲੈ ਕੇ ਆਵਾਂਗੇ। ਕੇਰਾਂ ਆਪਾਂ ਬੇਸਨ ਦਾ ਇਹਨੂੰ ਐਵੇਂ ਰੱਖਾਂਗੇ। ਲਓ ਜੀ, ਦੂਸਰਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਬਣਾਇਆ, ਲੇਕਿਨ ਥੋੜ੍ਹਾ ਜਿਹਾ ਇਹ 'ਚ ਆਪਾਂ ਹੋਰ ਆਪਾਂ ਇਹਦੇ ਉੱਪਰ ਨਾ ਬਣਾ ਕੇ ਆਪਾਂ ਪਾਵਾਂਗੇ ਚੀਜ਼। ਬੱਚਿਆਂ ਦੀ ਫੇਵਰੇਟ ਹੁੰਦੀ ਹੈ, ਚੀਜ਼ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਐਂ ਫੈਲਾ ਦਾਂਗੇ। ਸੇਕ ਹੈ ਜਿਹੜਾ ਉਹ ਥੋੜ੍ਹਾ ਜਿਹਾ ਘੱਟ ਹੀ ਰੱਖਾਂਗੇ। ਚੀਜ਼ ਪਾਉਣ ਤੋਂ ਬਾਅਦ ਨਾ 2 ਕੁ ਮਿੰਟ ਲਈ ਆਪਾਂ, 1 ਸਕਿੰਟ ਲਈ, ਮਤਲਬ ਕਿ 1 ਸਕਿੰਟ ਲਈ ਆਪਾਂ ਢੱਕ ਕੇ ਰੱਖ ਦਾਂਗੇ, ਜਿਹੜਾ ਚੀਜ਼ ਆ ਸਾਰਾ ਮੈਲਟ ਹੋ ਜੇ। ਲਓ ਜੀ, ਦੇਖੋ ਆਪਾਂ ਢੱਕ ਕੇ ਰੱਖਿਆ ਸੀ ਤੇ ਦੇਖੋ ਸਾਰਾ ਚੀਜ਼ ਮੈਲਟ ਹੋ ਗਿਆ। ਤੇ ਆਪਾਂ ਹੁਣ ਇਸੇ ਹੀ ਤਰ੍ਹਾਂ ਕੱਢ ਲਾਂਗੇ। ਤੇ ਇਸੇ ਤਰ੍ਹਾਂ ਆਪਾਂ ਸਾਰੇ ਨਾਸ਼ਤੇ ਬਣਾ ਕੇ ਤਿਆਰ ਕਰ ਲੈਣੇ ਆ ਤੇ ਤੁਹਾਨੂੰ ਇਕੱਠੇ ਕਰਕੇ ਦਿਖਾਉਣੇ ਆ ਤੁਹਾਨੂੰ। ਲਓ ਜੀ, ਆਪਣੇ ਸਾਰੇ ਨਾਸ਼ਤਾ ਬਣ ਕੇ ਤਿਆਰ ਹੋ ਗਏ ਤੇ ਇਹਨਾਂ ਨੂੰ ਹੁਣ ਆਪਾਂ ਅਲੱਗ ਪਲੇਟ 'ਚ ਕੱਢ ਲਾਂਗੇ ਤੇ ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਸਾਰੇ ਨਾਸ਼ਤੇ ਬਣਾ ਲਏ ਤੇ ਆਪਾਂ ਪਲੇਟ 'ਚ ਵੀ ਕੱਢ ਲਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵੀ ਬੱਚਿਆਂ ਦੇ ਟਿਫਨ 'ਚ ਪਾ ਸਕਦੇ ਹਾਂ। ਬਾਕੀ ਇਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਇਹ ਤੁਸੀਂ ਚਾਰ ਪੀਸ ਵੀ ਕਰ ਸਕਦੇ ਹੋ ਤੇ ਛੇ ਵੀ ਬਣਾ ਸਕਦੇ ਹੋ। ਬੱਚੇ ਆਸਾਨੀ ਨਾਲ ਖਾ ਸਕਣਗੇ। ਇਸ ਤਰ੍ਹਾਂ ਦੇਖੋ ਕਟਿੰਗ ਕਰ ਲਿਆ ਮੈਂ। ਤੇ ਆਪਾਂ ਇਸੇ ਤਰ੍ਹਾਂ ਬੱਚਿਆਂ ਦੇ ਟਿਫਨ 'ਚ ਪਾ ਸਕਦੇ ਹਾਂ ਤੇ ਆਪਾਂ ਸਭ ਘਰੇ ਵੀ ਸਰਵ ਕਰ ਸਕਦੇ ਹਾਂ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਨਾ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਸੀਂ ਵੀ ਘਰ 'ਚ ਬਹੁਤ ਹੀ ਆਸਾਨ ਤਰੀਕੇ ਨਾਲ ਵਧੀਆ ਨਾਸ਼ਤਾ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹੋ, ਖੁਦ ਵੀ ਖਾ ਸਕਦੇ ਹੋ। ਬਹੁਤ ਹੀ ਹੈਲਦੀ ਹੈ, ਕੋਈ ਜ਼ਿਆਦਾ ਆਪਾਂ ਐਸਾ ਹੈ ਨਹੀਂ ਆ ਵੀ ਆਪਾਂ ਆਪਣੀ ਬਾਡੀ ਲਈ, ਸਿਹਤ ਲਈ ਹੈਲਦੀ ਨਹੀਂ ਹੋਣਾ, ਵਧੀਆ ਹੈਲਦੀ ਨਾਸ਼ਤਾ ਹੈ। ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।